ਆਪਣੇ ਬਾਰੇ ਦੱਸ ਦਿਓ ਤੇ ਅੱਜ ਬਹੁਤ ਸੋਹਣਾ ਕਾਰਜ ਹੈ ਔਰ ਆਪਣਾ ਨਾਂ ਦੱਸ ਕੇ ਦੱਸਿਓ ਜੀ, ਬਰਾਤ ਪਹੁੰਚ ਗਈ ਹੈ।
ਮੇਰਾ ਨਾਮ ਕਮਲਜੀਤ ਸਿੰਘ ਹੈ। ਲਵਿਸ਼ ਓਬਰਾਏ ਬੇਟਾ ਮੇਰਾ। ਅੱਜ ਦਿਨ ਬਹੁਤ ਭਾਗਾਂ ਵਾਲਾ ਹੈ, ਜਿਹੜੇ ਭਾਗਾਂ ਵਾਲੇ ਦਿਨ ਦੇ ਵਿੱਚ ਇਹਨਾਂ ਦੋਨਾਂ ਦਾ ਕਾਰਜ ਹੋ ਰਿਹਾ ਹੈ। ਗੁਰੂ ਮਹਾਰਾਜ ਦੀ ਓਟ ਦੇ ਵਿੱਚ ਇਹ ਸਾਰਾ ਕੰਮ ਸੰਭਵ ਹੋ ਰਿਹਾ ਹੈ।
ਬਾਕੀ ਬਰਾਤ ਕਿੰਨੀ ਦੇਰ ਪਹੁੰਚ ਗਈ?
ਬਰਾਤ ਵੱਧ ਤੋਂ ਵੱਧ 15-20 ਮਿੰਟ ਦੇ ਵਿੱਚ।
lovish oberoi ਪਹੁੰਚ ਚੁੱਕੇ ਨੇ?
ਲਵਿਸ਼ ਓਬਰਾਏ ਬਸ ਜੰਡਿਆਲਾ ਉੱਥੇ ਬਸ।
ਔਰ ਵਿਆਹ ਤੋਂ ਠੀਕ ਪਹਿਲਾਂ ਜਿਹੜੀ ਟਰੋਫੀ ਅਭਿਸ਼ੇਕ ਸ਼ਰਮਾ ਨੇ ਆਪਣੇ ਨਾਮ ਕੀਤੀ ਔਰ ਉਸ ਤੋਂ ਬਾਅਦ ਇਸ ਵਿਆਹ ਦੀ ਪੂਰੀ ਦੁਨੀਆ 'ਚ ਚਰਚਾ ਹੋ ਰਹੀ ਹੈ, ਆਸ਼ੀਰਵਾਦ ਮਿਲ ਰਿਹਾ।
ਥੋੜਾ ਥੱਲੇ ਕਰ ਲਓ, ਥੱਲੇ ਕਰ ਲਓ, ਫੇਸ ਆਉਣ ਦਿਓ ਪੂਰਾ।
ਪੂਰੀ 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 ਮੈਂ ਕਹਿੰਦਾ ਰੌਣਕ ਲੱਗੀ ਹੋਈ ਹੈ ਹਰੇਕ ਥਾਂ ਤੇ। ਅਸੀਂ ਉੱਥੇ ਜੇ ਫੰਕਸ਼ਨ ਕੀਤਾ ਸੀ, ਉੱਥੇ ਰੌਣਕ ਸੀ। ਕੱਲ੍ਹ ਨਰਵਾਣਾ ਕਲੱਬ ਦੇ ਵਿੱਚ ਉੱਥੇ ਬਹੁਤ ਵਧੀਆ ਇੰਜੋਏ ਸਾਰਿਆਂ ਨੇ ਕੀਤਾ, ਅਭਿਸ਼ੇਕ ਨੇ ਵੀ ਇੰਜੋਏ ਕੀਤਾ, ਬਹੁਤ ਆਨੰਦ ਸਾਰਿਆਂ ਨੇ ਮਾਣਿਆ।
ਜਿਸ ਤਰ੍ਹਾਂ ਪੂਰੀ ਦੁਨੀਆ 'ਚੋਂ ਦੋਵਾਂ ਨੂੰ ਆਸ਼ੀਰਵਾਦ ਮਾਣ ਵਾਲੀ ਗੱਲ।
ਪਿਆਰ, ਸਿਰਫ ਪਿਆਰ ਜਿਹੜਾ ਹੈ ਨਾ, ਦੋਨਾਂ ਨੂੰ ਪਿਆਰ ਮਿਲ ਰਿਹਾ ਹੈ। ਇਹ ਇੱਕ ਨਾਂ ਅਭਿਸ਼ੇਕ ਦੇ, ਇੱਕ ਇਹਦੇ ਫਾਦਰ ਦੇ ਨਾਂ, ਸਿਰਫ ਸਾਰਿਆਂ ਨੂੰ ਇੱਕ ਚੰਗੀ ਇੱਕ ਮੈਸੇਜ ਆ ਰਿਹਾ।
ਅੱਜ ਸੀਐਮ ਸਾਹਿਬ ਵੀ ਆ ਰਹੇ ਆ, ਮੁੱਖ ਮੰਤਰੀ ਜੀ।
ਹਾਂਜੀ, ਉਹ ਵੀ ਆ ਰਹੇ।
ਸਰ, 5 ਨੂੰ ਰਿਸੈਪਸ਼ਨ ਵੀ ਹੈ ਲੁਧਿਆਣੇ?
ਹਾਂਜੀ, 5 ਤਰੀਕ ਨੂੰ ਮਹਾਰਾਜਾ ਗ੍ਰੈਂਡ ਚ।
ਕਿਹੜੇ ਸਰ, ਕਿਹੜੇ ਸਰ? ਅਭਿਸ਼ੇਕ ਸਰ, ਅਭਿਸ਼ੇਕ ਬਾਰੇ ਗੱਲ ਹੋਈ ਤੁਹਾਡੀ ਕੋਈ ਗੱਲ ਨਹੀਂ?
ਨਹੀਂ ਜੀ, ਨਹੀਂ, ਉਹ ਨਹੀਂ ਆਣਗੇ।
ਠੀਕ ਹੈ ਜੀ।
ਹੋ ਗਿਆ, ਅੱਜ ਸ਼ਾਮਲ ਹੋਏ।
ਬਸ ਭਾਜੀ ਮੇਰੇ ਕੋਲ ਆਏ ਸੀ ਭਾਬੀ 25 ਸਾਲ ਪਹਿਲਾਂ ਟੀਮ ਲੈ ਕੇ, ਅਕੈਡਮੀ ਟੀਮ, ਤੇ ਉਹ ਤੋਂ ਬਾਅਦ ਸਾਡੀ ਯਾਰੀ ਦੋਸਤੀ ਇੰਨੀ ਵਧੀਆ ਹੋਈ ਹੈ, ਅਸੀਂ ਸੋਚਿਆ ਕਿ ਅਸੀਂ ਸਪੈਸ਼ਲ ਓਕੇਜ਼ਨ ਤੇ ਜ਼ਰੂਰ ਆਉਣਾ ਹੈ, ਭਾਵੇਂ 4-5 ਦਿਨ ਲੈ ਆਏ ਇੰਗਲੈਂਡ ਤੋਂ, ਫਿਰ ਅਸੀਂ ਕਿਹਾ ਅਸੀਂ ਛੱਡਣਾ ਨਹੀਂ ਮੌਕਾ।
ਪਰਿਵਾਰ ਦੇ ਨਾਲ ਤੁਸੀਂ ਪਹੁੰਚੇ?
ਹਾਂਜੀ, ਮੈਂ, ਵਾਈਫ, ਛੋਟਾ ਬ੍ਰਦਰ, ਉਹ ਵੀ ਲਾਈਕ ਮੇਰੇ ਨਾਲ ਕ੍ਰਿਕਟ ਦਾ ਕੰਮ ਕਰਦਾ ਤੇ ਉੱਥੇ ਅਸੀਂ।
ਆਪਾਂ ਜੀ ਆਪਣਾ ਨਾਮ ਦੱਸਿਓ ਜੀ ਤੁਸੀਂ।
ਹਾਂਜੀ, ਤਰਲੋਚਨ ਸਿੰਘ ਪਨੇਸਰ, ਇੰਗਲੈਂਡ, ਯਾਰਕਸ਼ਾਇਰ।
ਕਿਹੜੀ ਜਗ੍ਹਾ ਤੋਂ ਆਏ ਸੀ? ਇੰਗਲੈਂਡ
ਜੀ, ਕਿੱਦਾਂ ਲੱਗ ਰਿਹਾ ਜੀ, ਸ਼ਾਮਲ ਹੋਏ ਤੁਸੀਂ ਵਿਆਹ ਦੇ ਵਿੱਚ?
ਫੈਂਟੈਸਟਿਕ, ਬਿਊਟੀਫੁਲ, ਪਹਿਲੀ ਵਾਰੀ
ਰਿਲੇਸ਼ਨ ਕੀ ਹੈ?
ਵਧੀਆ ਲੱਗ ਰਿਹਾ।
ਆਏ ਰੀਅਲੀ ਇੰਡੀਅਨ। ਵੈਲ, ਆਬਵੀਅਸ ਮੇਰੀ ਡਾਟਰ ਦੇ ਵੈਡਿੰਗ ਹੋਏ ਸੀ 2-3 ਸਾਲ ਪਹਿਲਾਂ, ਬਟ ਹਾਂਜੀ।
ਤੁਸੀਂ ਮਤਲਬ ਰਾਜਕੁਮਾਰ ਜੀ ਦੇ ਫਰੈਂਡ ਹੋ ਜੀ? ਰਾਜਕੁਮਾਰ ਜੀ ਦੇ ਦੋਸਤ ਹੋ?
ਹਾਂਜੀ, ਭਾਈ ਦੇ ਫਰੈਂਡ ਆ, 20-25 ਸਾਲ ਤੋਂ ਹੋ ਗਈ ਸਾਡੀ।
ਸਰ, ਅਭਿਸ਼ੇਕ ਸ਼ਰਮਾ ਨੂੰ ਤੁਸੀਂ ਜਿਹੜਾ ਬੈਟਸਮੈਨ ਹੈ ਨੰਬਰ 1 ਇਸ ਵਕਤ T20 rank ਵਾ, ਇਹ ਟੂਰਨਾਮੈਂਟ ਮੈਨੂੰ ਮੈਨ ਆਫ the tournament ਵੀ ਮਿਲਿਆ, ਉਹ ਤੁਸੀਂ ਪਰਫਾਰਮੈਂਸ ਕਿਸ ਤਰ੍ਹਾਂ ਵੇਖਦੇ ਹੋ?
ਯਾਰ, ਉਹਦੇ ਮੇਰੇ ਪਾਸੇ ਰੀਅਲੀ ਵਰਡਸ ਹੀ ਨਹੀਂ ਹੈਗੇ। ਜਦੋਂ ਮੈਂ ਉਹਨੂੰ ਮਿਲਿਆ ਸੀ, ਉਹ ਬਹੁਤ ਛੋਟਾ ਸੀਗਾ ਜਦੋਂ ਭਾਜੀ ਹੋਣੀ, ਉਦੋਂ ਐਕਚੁਅਲੀ ਉਹਦਾ ਵੀਜ਼ਾ ਰਿਫਿਊਜ਼ ਹੋ ਗਿਆ ਸੀ ਤੇ ਆਏ ਨਹੀਂ ਸੀ, ਬਟ ਉਹ ਤੋਂ ਬਾਅਦ ਮੈਂ ਕ੍ਰਿਕਟ ਉਹਦੀ ਬਹੁਤ ਫੋਲੋ ਕੀਤੀ ਹੈ ਤੇ ਫੋਲੋ ਅੱਗੇ ਵੀ ਕਰਾਂਗੇ ਹੋਪਫੁਲੀ।
ਜੀ।
ਤੁਸੀਂ ਵੀ ਕ੍ਰਿਕਟ ਖੇਡੀ ਹੈ ਜੀ?
ਟੈਸਟ ਟੀਮ ਛੋਟੀ ਲੈਵਲ ਤੇ।
ਸਰ, ਇਸ ਤਰ੍ਹਾਂ ਤੁਸੀਂ ਕਿਹਾ ਕਿ ਵੀਜ਼ਾ ਰਿਫਿਊਜ਼ ਹੋ ਗਏ, ਪਰ ਹੁਣ ਉਹ ਕਿਤੇ ਵੀ ਭਾਰਤ ਵਿਸ਼ਵ ਭਰ ਕਿਤੇ ਵੀ ਜਾ ਸਕਦਾ ਵਾ।
ਨਹੀਂ, ਹੁਣ ਤਾਂ ਜਿੱਥੇ ਮਰਜ਼ੀ ਵੀ ਜਾ ਸਕਦਾ, is God is a king, so ਤਾਂ ਜਿੱਥੇ ਮਰਜ਼ੀ ਕੋਈ
ਪਰਿਵਾਰ ਦੇ ਵਿੱਚ ਦੋ ਦੋ ਖੁਸ਼ੀਆਂ ਜੀ।
ਉਹਦੀ ਮਿਹਨਤ ਨੂੰ ਭਾਗ ਲੱਗਿਆ ਜੀ, ਬਹੁਤ ਮਿਹਨਤ ਕੀਤੀ ਹੈ ਬੱਚੇ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ।
ਹਾਂਜੀ, ਐਗਜ਼ੈਕਟਲੀ। ਮੈਨੂੰ ਪਤਾ ਭਾਜੀ ਨਾਲ ਮੇਰੀ ਤਾਂ ਮਹੀਨੇ ਚ ਇੱਕ ਅੱਧੀ ਵੀ ਗੱਲ ਜ਼ਰੂਰ ਹੁੰਦੀ ਹੈ ਤੇ ਉਹ ਆਲਵੇਜ਼ ਮੈਂ ਇਹੀ ਪੁੱਛਦਾ ਕਿ ਪੁੱਤ ਕਿੱਦਾਂ ਜਾ ਰਿਹਾ, ਤੇ ਉਹ ਬਸ ਇਹੀ ਦੱਸਦੇ ਆ ਕਿ ਪ੍ਰੋਗਰੈਸਿੰਗ। ਬਾਕੀ ਤਾਂ ਨਿਊਜ਼ ਤੇ ਕ੍ਰਿਕਟ ਤੇ ਟੈਲੀਵਿਜ਼ਨ ਤੇ ਸਾਰਾ ਕੁਝ ਦਿਸਦਾ ਹੀ ਹੈਗਾ ਕੀ ਹੋ ਰਿਹਾ, ਮੂਹਰੇ ਆ, ਸਾਹਮਣੇ ਆ, ਬਟ ਐਵਰੀ ਟਾਈਮ ਅਸੀਂ ਉਹਨਾਂ ਨੂੰ ਗੁੱਡ ਵਿਸ਼ੇਸ ਕਰਦੇ ਹਾਂ।
ਹਾਂਜੀ ਹਾਂਜੀ ਠੀਕ ਹੈ, ਧੰਨਵਾਦ ਜੀ। Thank you sir.
ਓਕੇ।
ਉਹਦੇ ਬਾਅਦ
ਹਾਂਜੀ ਮਹਾਰਾਜ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਮੇਰੇ ਸਾਰੇ ਭਰਾ ਹੋ। ਧੰਨਵਾਦ ਤੁਹਾਡਾ, ਤੁਸੀਂ ਸਾਰੇ ਇੱਥੇ ਆਏ ਹੋ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।
ਸਰ, ਕੀ ਕਹਿਣਾ ਚਾਹੋਗੇ?
ਫੋਨ ਸਵੇਰ ਦੇ ਹੁੰਦੇ ਪਏ ਨੇ ਆਸ਼ੀਰਵਾਦ ਦੇ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਦੇਖੋ ਜੀ, ਇਹ ਸਾਰੇ ਪਿਆਰ ਕਰਦੇ ਨੇ ਅੰਮ੍ਰਿਤਸਰ ਵਾਸੀ ਔਰ ਸਾਰੇ ਆਸ਼ੀਰਵਾਦ ਦੇਣ ਆ ਰਹੇ ਨੇ। ਬੜਾ ਖੁਸ਼ੀ ਦਾ ਦਿਨ ਆ ਤੇ ਤੁਸੀਂ ਵੀ ਸਾਰੇ ਰਲ ਕੇ ਆਸ਼ੀਰਵਾਦ ਦੇਵੋ।
ਮਾਨ ਸਾਹਿਬ ਵੀ ਆ ਰਹੇ ਨੇ ਆਸ਼ੀਰਵਾਦ।
ਹਾਂਜੀ, ਮਾਨ ਸਾਹਿਬ ਆ ਰਹੇ ਨੇ।
ਰਾਜੇ ਭਾਜੀ, ਅੱਜ ਅਭਿਸ਼ੇਕ ਦੀ ਕਮੀ ਮਹਿਸੂਸ ਹੋਏਗੀ?
ਸਰ, ਉਹ ਦੇਖੋ, ਕੋਈ ਪਤਾ ਨਹੀਂ, ਹੁਣੇ ਆ ਜਾਵੇ।
ਨਹੀਂ ਆ ਸਕਦਾ?
ਹਾਂ?
ਸਰਪ੍ਰਾਈਜ਼ ਮਿਲ ਸਕਦਾ?
ਸਰਪ੍ਰਾਈਜ਼, ਸਰਪ੍ਰਾਈਜ਼ ਹੈ।
ਹੋਏਗਾ, ਕੁਝ ਨਾ ਕੁਝ ਤੇ ਹੋਏਗਾ। ਔਰ ਉੱਥੇ ਦੁਨੀਆ ਦੇ ਬੜੇ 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 ਸਟਾਰ ਪਲੇਅਰ ਆ ਰਹੇ ਆ ਔਰ ਉੱਥੇ ਵੇਖੋਗੇ, ਤੁਹਾਨੂੰ ਸਭ ਪਤਾ ਲੱਗ ਜਾਏਗਾ।
ਕਿਸ ਤਰ੍ਹਾਂ ਲੱਗ
ਅਸੀਂ ਤਾਂ ਸਾਰਿਆਂ ਨੂੰ ਇਨਵੀਟੇਸ਼ਨ ਦਿੱਤੀ ਆ, ਹੁਣ ਅੱਗੇ ਕਿਸੇ ਦੀ ਮਰਜ਼ੀ ਆ।
ਇਹ ਖੁੱਲਾ ਸੱਦਾ ਦਿੱਤਾ ਗਿਆ।
ਖੁੱਲਾ ਸੱਦਾ।
ਪਹਿਲੀ ਖੁਸ਼ੀ ਘਰ ਦੇ ਵਿੱਚ ਕਿਸ ਤਰ੍ਹਾਂ ਲੱਗ ਰਿਹਾ, ਪਹਿਲੇ ਵਿਆਹ ਦਾ ਕਾਰਜ ਹੈ?
ਬਹੁਤ ਅੱਛਾ ਲੱਗ ਰਿਹਾ। ਦੇਖੋ, ਉਹ ਬਾਪ ਬੜਾ ਕੋਈ ਭਾਗਾਂ ਵਾਲਾ ਹੁੰਦਾ ਜਿਹੜਾ ਕੰਨਿਆਦਾਨ ਕਰਦਾ ਔਰ ਅੱਜ ਸਾਨੂੰ ਮੌਕਾ ਮਿਲਿਆ, ਮਹਾਰਾਜ ਨੇ ਸਾਨੂੰ ਆਸ਼ੀਰਵਾਦ ਦਿੱਤਾ ਕਿ ਤੁਸੀਂ ਕੰਨਿਆਦਾਨ ਕਰੋ, ਤਾਂ ਲੱਗੇ ਆ। ਬਾਕੀ ਤੁਹਾਡੇ ਸਾਰੇ ਆਸ਼ੀਰਵਾਦ
ਔਰ ਵਿਆਹ ਤੋਂ ਪਹਿਲਾਂ ਜਿਹੜਾ ਟਰੋਫੀ ਵਾਲਾ ਇੱਕ ਤੋਹਫਾ ਵੀ
ਤੋਹਫਾ ਦਿੱਤਾ ਗਿਆ।
ਹਾਂਜੀ, ਉਹ ਆਨੇ ਆਪਣੀ ਭੈਣ ਨੂੰ ਦਿੱਤਾ, ਤੋਹਫਾ ਦਿੱਤਾ ਅਭਿਸ਼ੇਕ।
ਤਾਂ ਬਿਲਕੁਲ।
ਅੱਛਾ ਰਾਜਕੁਮਾਰ ਜੀ, ਇੱਕ ਸਵਾਲ ਹੋਰ ਹੈ ਕਿ ਪਹਿਲੇ ਦਿਨ ਤੋਂ ਹੀ ਕਾਫੀ ਰੁੱਝੇ ਹੋ, ਸਾਰੇ ਕੰਮ ਤੁਸੀਂ ਆਪ ਕੀਤੇ। ਤੁਹਾਨੂੰ ਜਦੋਂ ਮੈਂ ਬੈਂਕ 'ਚ ਮਿਲਿਆ ਸੀਗਾ ਤਾਂ ਤੁਸੀਂ ਉਦੋਂ ਵੀ ਸਾਰੇ ਚੈੱਕ ਵਗੈਰਾ ਆਪ, ਸਟਾਲ ਵਗੈਰਾ ਸਾਰੇ ਅਰੇਂਜਮੈਂਟ ਕੀਤੇ ਔਰ ਪਿਓ ਦੇ ਜ਼ਿੰਮੇਵਾਰੀ ਹੁੰਦੀ, ਬੇਸ਼ੱਕ ਵੱਡਾ ਪਰਿਵਾਰ ਹੈ, ਅਭਿਸ਼ੇਕ ਵੱਡਾ ਨਾਮ ਹੈ, ਆਪਣੇ ਹੱਥੀਂ ਤੁਸੀਂ ਹਰ ਇੱਕ ਕੰਮ ਕੀਤਾ, ਕਿੱਦਾਂ ਦਾ ਮਹਿਸੂਸ?
ਦੇਖੋ ਜੀ, ਮੈਂ ਤੇ ਵੈਸੇ ਵੀ ਮੈਨੂੰ ਕਿਸੇ ਵੀ ਯਾਰ ਦੋਸਤ ਦੀ ਕੋਈ ਫੰਕਸ਼ਨ ਹੋਵੇ ਤੇ ਮੈਂ ਉੱਥੇ ਵੱਧ ਚੜ੍ਹ ਕੇ ਕੰਮ ਕਰਦਾ, ਤੇ ਮੇਰੀ ਆਪਣੀ ਬੇਟੀ ਦੀ ਸ਼ਾਦੀ ਹੈ।
ਪੂਰਾ ਫਰਜ਼ ਨਿਭਾਉਂਦੇ।
ਹਾਂ, ਇਹ ਮੇਰੇ ਦੋਸਤ ਆਏ ਇੰਗਲੈਂਡ ਤੋਂ, ਇਹ ਵੀ ਪੁਰਾਣੇ ਕ੍ਰਿਕਟਰ ਨੇ ਔਰ ਇਹ ਲੰਡਨ ਤੋਂ ਪਹੁੰਚੇ ਨੇ। ਇਹਨਾਂ ਨੂੰ ਪੁੱਛੋ ਸ਼ਾਦੀ ਦੇ ਬਾਰੇ।
ਹਾਂਜੀ ਸਰ।
ਲਵਿਸ਼ ਦੀ ਭੈਣ ਆ ਤੇ ਕੋਮਲ ਦੀ ਬੈਸਟ ਫਰੈਂਡ ਆ ਤੇ ਮੈਂ ਦੋਨੋਂ ਸਾਈਡਾਂ ਤੋਂ ਰੋਲ ਪਲੇ ਕਰ ਰਹੀ ਹਾਂ। ਮੈਂ ਦੋਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ। ਜਦੋਂ ਤੋਂ ਇਹ ਦੋਨੋਂ ਇਕੱਠੇ ਨੇ, I think ਉਸ ਤੋਂ 4 ਦਿਨ ਪਹਿਲਾਂ ਦਾ ਹੀ ਮੈਨੂੰ ਸਾਰਾ ਕੁਝ ਸੀਨ ਪਤਾ ਹੋਏਗਾ।
ਜੁੱਤੀ, ਤੁਸੀਂ ਕਿਹੜਾ ਰੋਲ ਪਲੇ ਕਰ ਰਹੇ ਹੋ?
ਪਹਿਲਾਂ
ਭਰਾ ਦਾ ਉਹ ਕਰ ਰਹੀ ਹੈ, ਭਰਾ ਦਾ ਉਹ ਕਰ ਰਹੀ ਸੇਰਾ।
ਹਾਂ, thank you ਜੀ।
ਹੁਣ ਜੁੱਤੀਆਂ ਤੁਹਾਡੇ ਕਬਜ਼ੇ 'ਚ ਰਹਿਣਗੀਆਂ?
ਪੂਰੀਆਂ ਪੂਰੀਆਂ, ਬਹੁਤ ਇੰਜੋਏ ਕਰਨ ਵਾਲੇ ਆ, ਹਾਂ।
ਕੀ ਸੋਚਿਆ ਹੁਣ, ਕਿੰਨੀ ਖੁਸ਼ ਲੈਣੀ ਹੈ?
ਉਹ ਤੇ ਤੁਹਾਨੂੰ ਉੱਥੇ ਪਤਾ ਲੱਗੇਗਾ।
ਕੋਈ ਖਾਸ ਫਿਗਰ ਸੋਚੀ ਹੋਣੀ?
I think 5 lakh ਤੋਂ ਤਾਂ ਸ਼ੁਰੂ ਕਰਾਂਗੇ।
ਬਾਰਗੇਨਿੰਗ ਦੀ ਗੁੰਜਾਇਸ਼ ਵੀ ਹੈਗੀ?
ਬਿਲਕੁਲ ਵੀ ਨਹੀਂ, no ਸਾਲੀ is allowed to do that.
Last ਇੱਕ ਸਵਾਲ ਸੀ, ਕਦੇ ਸੋਚਿਆ ਸੀ ਭਰਾ ਦਾ ਜਾਂ ਤੁਹਾਡੀ ਖਾਸ ਫਰੈਂਡ ਦਾ ਵਿਆਹ ਇੰਨਾ ਯਾਦਗਾਰੀ ਹੋਊ?
ਓ ਹੋ ਹੋ, ਬਹੁਤ ਹੀ ਬਿਊਟੀਫੁਲ ਐਂਡ I think ਹਮੇਸ਼ਾ ਯਾਦ ਰਹਿਣਗੀਆਂ ਸਾਰੀਆਂ ਮੈਮਰੀਜ਼। ਤੇ ਉਹ ਇਸ ਟਾਈਮ ਤੇ ਹੁਣ ਆਫ ਕੋਰਸ ਅੱਜ ਤੋਂ ਬਾਅਦ ਅੰਮ੍ਰਿਤਸਰ ਤੋਂ ਲੁਧਿਆਣਾ ਚੱਲ ਜਾਏਗੀ ਤੇ ਜਿੰਨਾ ਮਿਸ ਮੈਂ ਉਹਨੂੰ ਕਰਨ ਵਾਲੀ ਹਾਂ, I don't think ਕੋਈ ਹੋਰ ਕਰੇਗਾ। ਬਹੁਤ ਇੰਜੋਏ ਕੀਤਾ ਕੋਮਲ ਦੇ ਨਾਲ, ਲਵਿਸ਼ ਦੇ ਨਾਲ, ਤੇ ਹੁਣ ਉਹ ਲੁਧਿਆਣਾ ਜਾ ਕੇ ਇੰਜੋਏ ਕਰਾਂਗੇ।
Thank you. ਧੀ ਦੀ ਡੋਲੀ ਤੋਰਨੀ ਹੈ।
ਹਾਂਜੀ, ਬਹੁਤ ਖੁਸ਼ ਹੋ ਜੀ, ਬੇਟੀ ਦਾ ਵਿਆਹ ਆ ਔਰ ਬੜੇ ਕਰਮਾਂ ਨਾਲ ਇਹ ਦਿਨ ਆਇਆ ਔਰ ਮੈਂ ਬੜੀ ਖੁਸ਼ ਹਾਂ ਜੀ। ਪਰਮਾਤਮਾ ਨੂੰ ਹਮੇਸ਼ਾ ਵਾਹਿਗੁਰੂ ਨੂੰ ਖੁਸ਼ ਰੱਖੇ ਔਰ ਸਦਾ ਉਹ ਖੁਸ਼ੀਆਂ ਲੈ ਕੇ ਆਪਣੇ ਘਰ ਜਾਵੇ।
ਸੋਚਿਆ ਸੀ ਇੰਨਾ ਯਾਦਗਾਰੀ ਵਿਆਹ ਹੋਊਗਾ ਕਿ ਇੰਨੀ ਮੀਡੀਆ ਕਵਰੇਜ, ਸੋਸ਼ਲ ਮੀਡੀਆ ਤੇ ਇਕੱਲੀ ਇਕੱਲੀ ਫੋਟੋ ਜਿਹੜੀ ਵਾਇਰਲ ਹੋ ਗਈ ਹੈ?
ਸਿਰਫ ਬਾਬਾ ਜੀ ਨੇ ਮਿਹਰ ਕੀਤੀ ਆ ਅਭਿਸ਼ੇਕ ਦੇ ਕਰਕੇ।
ਔਰ ਬੜਾ ਅੱਛਾ ਲੱਗਦਾ ਆ ਕਿ ਜਦੋਂ ਤੁਹਾਡੇ ਵਰਗੇ ਸਾਨੂੰ ਕਿ ਮਤਲਬ ਕਿ ਸਵਾਲ ਕਰਦੇ ਔਰ ਜਵਾਬ ਦਈਦਾ, ਬੜਾ ਅੱਛਾ ਲੱਗਦਾ। Thank you.
ਪਰ ਮਨ ਚ ਅੱਜ ਹੈ ਕਿ ਅੱਜ ਅਭਿਸ਼ੇਕ ਸ਼ਰਮਾ ਇਸ ਸਮਾਗਮ 'ਚ, ਇਸ ਖੁਸ਼ੀ 'ਚ ਸ਼ਾਮਲ
ਹਾਂਜੀ, ਪਰ।